ਪਿਛਲੇ ਕਰੀਬ ਚਾਲੀ ਪੰਤਾਲੀ ਸਾਲਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਸਾਰੀਆਂ ਗਲਤੀਆਂ ਕੀਤੀਆਂ। ਮੈਂ ਸਾਰੀਆਂ ਗਲਤੀਆਂ ਤੇ ਨਹੀਂ ਦੁਹਰਾਉਣਾ ਚਾਹੁੰਦਾ, ਪਰ ਉੱਨੀ ਸੌ ਤਿਰਾਸੀ ਚੁਰਾਸੀ ਦੇ ਵਿੱਚ ਪਾਰਟੀ ਜਿਹੜੀ ਆ ਉਹ ਇੱਕ ਵਾਰੀ ਬਿਲਕੁਲ ਉਸ ਵੇਲੇ ਹਾਸ਼ੀਏ ਤੇ ਆ ਗਈ ਸੀ, ਸਾਈਡਲਾਈਨ ਹੋ ਗਈ ਸੀ। ਜੋ ਉਸ ਵੇਲੇ ਹੋਇਆ ਠੀਕ ਹੈ, ਉਹਦੇ ਵਾਸਤੇ ਕੌਣ ਲੋਕ ਮੁੱਖ ਜ਼ਿੰਮੇਵਾਰ ਸਨ ਉਹ ਤੁਸੀਂ ਬਿਹਤਰ ਦੱਸ ਸਕਦੇ ਜੇ। ਕੁਝ ਖਾੜਕੂ ਧਿਰ ਵੀ ਜ਼ਿੰਮੇਵਾਰ ਸੀ ਜੋ ਉਦੋਂ ਹੋਇਆ। ਕਾਂਗਰਸ ਨੇ ਤੇ ਜਿਹੜਾ ਵੱਡਾ ਉਸ ਵੇਲੇ ਦਾ ਘੱਲੂਘਾਰਾ ਕੀਤਾ ਉਹ ਤੇ ਹੈ ਹੀ ਸੀ ਜ਼ਿੰਮੇਵਾਰ, ਪਰ ਕੁਝ ਹੱਦ ਤੱਕ ਅਕਾਲੀ ਦਲ ਦੀ ਲੀਡਰਸ਼ਿਪ ਵੀ ਜ਼ਿੰਮੇਵਾਰ ਸੀ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਫਿਰ ਕਿਉਂਕਿ ਅਕਾਲੀ ਦਲ ਇੱਕੋ ਇੱਕ ਖੇਤਰੀ ਪਾਰਟੀ ਆ, ਇੱਕੋ ਇੱਕ ਪੰਥਕ ਪਾਰਟੀ ਆ, ਸੋ ਲੋਕਾਂ ਨੇ ਹੌਲੀ ਹੌਲੀ ਉਹਨਾਂ ਨੂੰ ਇੱਕ ਤਰੀਕੇ ਨਾਲ ਪੋਲੀਟੀਕਲੀ ਸਿਆਸੀ ਤੌਰ ਤੇ ਐਕਸੈਪਟ ਕਰ ਲਿਆ। ਤੁਸੀਂ ਵੇਖਿਆ ਕਿ ਇਸੇ ਕਰਕੇ ਉੱਨੀ ਸੌ ਪਚਾਸੀ ਦੇ ਵਿੱਚ ਪਹਿਲਾਂ ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਬਣੀ, ਅਕਾਲੀ ਦਲ ਦੀ ਸਰਕਾਰ ਬਣੀ। ਉੱਨੀ ਸੌ ਪਚਾਸੀ ਦੀਆਂ ਚੋਣਾਂ ਦੇ ਵਿੱਚ ਬਹੁਤ ਵੱਡੀ ਜਿੱਤ ਸੀ ਉਹਨਾਂ ਦੀ, ਆਲਮੋਸਟ ਚੁਹੱਤਰ ਪਝੱਤਰ ਸੀਟਾਂ ਲੈ ਕੇ ਗਏ ਸੀ। ਫਿਰ ਉੱਨੀ ਸੌ ਸਤਾਨਵੇਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੁਬਾਰਾ ਬਣੀ। ਪਰ ਫਿਰ ਉਸ ਤੋਂ ਬਾਅਦ ਅਕਾਲੀ ਦਲ ਦੀ ਲੀਡਰਸ਼ਿਪ, ਖਾਸ ਕਰਕੇ ਪ੍ਰਕਾਸ਼ ਸਿੰਘ ਬਾਦਲ ਨੇ, ਸੁਖਬੀਰ ਸਿੰਘ ਬਾਦਲ ਨੇ ਬਹੁਤ ਆਪ ਹੁਦਰੇ ਜਿਹੜੇ ਨੇ ਫੈਸਲੇ ਕੀਤੇ, ਮਨਮਰਜ਼ੀ ਕੀਤੀ, ਲੋਕਾਂ ਨੂੰ ਫॉर ਗ੍ਰਾਂਟਡ ਲਿਆ ਵੀ ਅਸੀਂ ਜੋ ਮਰਜ਼ੀ ਕਰ ਦਈਏ ਲੋਕੀ ਸਾਨੂੰ ਐਕਸੈਪਟ ਕਰਨਗੇ। ਇਸ ਦੌਰਾਨ ਤੁਹਾਨੂੰ ਪਤਾ ਹੀ ਆ ਕਿ ਉਹਨਾਂ ਨੇ ਆਪਣੇ ਪਰਿਵਾਰ ਦੇ ਕਾਰੋਬਾਰ ਚਲਾਏ, ਬਿਜ਼ਨਸ ਕੀਤੇ। ਠੀਕ ਹੈ, ਵਿਕਾਸ ਦੇ ਕੰਮ ਵੀ ਜ਼ਰੂਰ ਹੋਏ, ਲੇਕਿਨ ਇਹ ਜਿਹੜੇ ਕਾਰੋਬਾਰ ਚਲਾਏ ਇਹ ਲੋਕਾਂ ਨੂੰ ਲੱਗਦਾ ਸੀ ਵੀ ਇਹ ਤੇ ਬਿਜ਼ਨਸ ਕਰਨ ਵਾਸਤੇ ਆਏ ਆ। ਸੋ ਇੱਥੇ ਸੇਵਾ ਭਾਵਨਾ ਕਿੱਥੇ ਆ? ਔਰ ਇਹਦੇ ਨਾਲ ਨਾਲ ਜਿਹੜੇ ਕੁਝ ਦਾਗੀ ਅਫਸਰ ਸੀ ਉਹਨਾਂ ਨੂੰ ਵੀ ਉੱਚੇ ਅਹੁਦਿਆਂ ਤੇ ਲਾਇਆ, ਜਿਹਦੇ ਬਾਰੇ ਕਾਫੀ ਸਾਡੇ ਕਾਲਰਸ ਨੇ ਜ਼ਿਕਰ ਕੀਤਾ ਵਾ। ਔਰ ਸਭ ਤੋਂ ਵੱਡਾ ਗੁਨਾਹ ਜਿਹੜਾ ਉਹਨਾਂ ਨੇ ਕੀਤਾ, ਜਿਹੜੀ ਗੁਰੂ ਦੀ ਬੇਅਦਬੀ ਦੀ ਤਫਤੀਸ਼ ਨਹੀਂ ਸਹੀ ਤਰੀਕੇ ਨਾਲ ਕਰਾਈ, ਉਹ ਲੋਕਾਂ ਨੇ ਉਸ ਤੋਂ ਬਾਅਦ ਮਾਫ ਨਹੀਂ ਕੀਤਾ। ਹੋਰ ਤੇ ਹੋਰ ਉਸ ਤੋਂ ਬਾਅਦ ਫਿਰ ਸੱਤ ਅੱਠ ਸਾਲ ਪਾਰਟੀ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਸੀ, ਇੰਟਾਇਰ ਲੀਡਰਸ਼ਿਪ ਸੀ, ਜਿਹਦੇ 'ਚ ਹੁਣ ਕੁਝ ਬਾਕੀ ਲੀਡਰ, ਬਾਗੀ ਲੀਡਰ ਵੀ ਜਿਹੜੇ ਨਾਰਾਜ਼ ਲੀਡਰ ਨੇ ਉਹ ਵੀ ਸ਼ਾਮਲ ਨੇ, ਉਹਨਾਂ ਨੂੰ ਲੱਗਾ ਕਿ ਲੋਕੀ ਆਪੇ ਭੁੱਲ ਭੱਲ ਜਾਣਗੇ। ਸੋ ਕਿਸੇ ਨੇ ਆਪਣੀ ਗਲਤੀ ਦਾ ਇਜ਼ਹਾਰ ਜਿਹੜਾ ਵਾ ਇਹ ਨਹੀਂ ਕੀਤਾ ਔਰ ਉਹਦਾ ਹੀ ਰਿਜ਼ਲਟ ਹੋਇਆ ਕਿ ਪਾਰਟੀ ਜਿਹੜੀ ਆ ਬਿਲਕੁਲ ਹਾਸ਼ੀਏ ਤੇ ਖੜੀ ਹੋ ਗਈ। ਔਰ ਫਿਰ ਹਾਸ਼ੀਏ ਤੇ ਆਉਣ ਤੇ ਫਿਰ ਅੰਦਰੂਨੀ ਘਮਸਾਨ ਸ਼ੁਰੂ ਹੋ ਗਿਆ। ਆਬਵੀਅਸਲੀ ਕੁਝ ਲੋਕਾਂ ਨੂੰ ਲੱਗਾ ਕਿ ਆਪਾਂ ਦੁਬਾਰਾ ਰੈਲੇਵੈਂਟ ਕਿਵੇਂ ਹੋਈਏ। ਉਹ ਫਿਰ ਹੁੰਦਾ ਕੀ ਆ ਕਿ ਜਿਹੜੀ ਟੌਪ ਲੀਡਰਸ਼ਿਪ ਆ ਉਹਨੂੰ ਟਾਰਗੇਟ ਕਰਦੇ ਆ। ਇਸੇ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਹੁਣ ਟਾਰਗੇਟ ਕੀਤਾ ਜਾ ਰਿਹਾ ਵਾ ਔਰ ਉਹਨਾਂ ਵਾਸਤੇ ਬਚਣਾ ਕਾਫੀ ਕਾਫੀ ਔਖਾ ਹੋਵੇਗਾ। ਉਹਨਾਂ ਦੇ ਅਹੁਦੇ ਛੱਡਣ ਦੀ ਇਸ ਵੇਲੇ ਗੱਲ ਚੱਲ ਰਹੀ ਹੈ ਕਿ ਉਹਨਾਂ ਨੂੰ ਆਪਣਾ ਅਹੁਦਾ ਤਿਆਗਣਾ ਚਾਹੀਦਾ। ਜਗਮੀਤ ਸਿੰਘ ਬਰਾੜ ਦੀ ਤੁਸੀਂ ਗੱਲਬਾਤ ਸੁਣੀ ਹੈ, ਬਹੁਤ ਦਿਲਚਸਪ ਆ ਔਰ ਬਿਲਕੁਲ ਮੈਂ ਸਹਿਮਤ ਹਾਂ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਇਸੇ ਕਰਕੇ ਨਹੀਂ ਅਹੁਦਾ ਛੱਡ ਰਹੇ, ਜੋ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨੂੰ ਸਲਾਹ ਦਿੱਤੀ ਹੋਣੀ ਆ ਵੀ ਇੱਕ ਵਾਰੀ ਛੱਡੀ, ਜੇ ਅਹੁਦਾ ਅਹੁਦਾ ਛੱਡਤਾ ਤੇ ਵਾਪਸ ਨਹੀਂ ਕਿਸੇ ਨੇ ਦੇਣਾ। ਇਸ ਕਰਕੇ ਉਹ ਟਿਕੇ ਹੋਏ ਨੇ ਔਰ ਉਹਨਾਂ ਨੂੰ ਲੱਗਦਾ ਵਾ ਕਿ ਜਿਵੇਂ ਉੱਨੀ ਸੌ ਪਚਾਸੀ ਦੇ ਵਿੱਚ ਫਿਰ ਉੱਨੀ ਸੌ ਸਤਾਨਵੇਂ ਦੇ ਵਿੱਚ ਲੋਕਾਂ ਨੇ ਅਖੀਰ ਤੁਹਾਨੂੰ ਦੁਬਾਰਾ ਫਤਵਾ ਦੇ ਦਿੱਤਾ ਸੀ, ਸੋ ਹੁਣ ਵੀ ਉਹ ਦੁਬਾਰਾ ਤੁਹਾਨੂੰ ਫਤਵਾ ਦੇ ਦੇਣਗੇ। ਪਰ ਸੁਖਬੀਰ ਸਿੰਘ ਬਾਦਲ ਨੂੰ ਔਰ ਉਹਨਾਂ ਦੇ ਬਾਕੀ ਸਾਥੀਆਂ ਨੂੰ ਇੱਕ ਗੱਲ ਯਾਦ ਰੱਖਣੀ ਚਾਹੀਦੀ ਆ ਕਿ ਦੋ ਹਜ਼ਾਰ ਚੌਵੀ ਜਾਂ ਦੋ ਹਜ਼ਾਰ ਪੱਚੀ ਜਿਹੜਾ ਵਾ ਇਹ ਉੱਨੀ ਸੌ ਸਤਾਨਵੇਂ ਨਹੀਂ ਹੈ, ਬਹੁਤ ਫਰਕ ਹੈ। Much water has flown through the Punjab rivers.
ਔਰ ਇਸ ਤੋਂ ਇਲਾਵਾ ਦੋ ਜਿਹੜੀਆਂ ਹੋਰ ਗੱਲਾਂ ਹੋ ਗਈਆਂ, ਇੱਕ ਤੇ ਜਿਹੜੇ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਵਾ, ਉਹਦੇ ਨਾਲ ਅਕਾਲੀ ਦਲ ਦੇ ਪ੍ਰਤੀ ਕਾਫੀ ਗੁੱਸਾ ਵੀ ਇੱਕ ਪੰਥਕ ਪਾਰਟੀ ਵੀ ਇਹ ਕੁਝ ਕਰ ਸਕਦੀ ਹੈ, ਉਹ ਵੀ ਬੇਅਦਬੀ ਨੂੰ ਸੀਰੀਅਸਲੀ ਗੰਭੀਰਤਾ ਨਾਲ ਨਹੀਂ ਲਊਗੀ। ਔਰ ਉਸ ਤੋਂ ਬਾਅਦ ਆ ਜਿਹੜਾ ਨਵਾਂ ਹੁਣ ਡਿਵੈਲਪਮੈਂਟ ਹੋਈ ਹੈ, ਜਿਹੜਾ ਪੰਥਕ ਧਿਰ ਅੱਗੇ ਆ ਗਿਆ ਖਡੂਰ ਸਾਹਿਬ ਦੇ ਵਿੱਚ, ਫਰੀਦਕੋਟ ਦੇ ਵਿੱਚ, ਉਹੀ ਲੋਕ ਜਿਵੇਂ ਸਰਬਜੀਤ ਸਿੰਘ ਪੁਰਾਣੀਆਂ ਚੋਣਾਂ ਹਾਰੇ ਸੀ, ਉਹਨਾਂ ਨੂੰ ਹੁਣ ਲੋਕੀ ਜਿਤਾਉਣ ਲੱਗ ਪਏ ਆ। ਸੋ ਇੱਕ ਨਵਾਂ ਵਿਸ਼ਵਾਸ ਪੈਦਾ ਹੋ ਰਿਹਾ ਨੇ ਲੋਕਾਂ ਦੇ ਵਿੱਚ। ਸੋ ਮੈਂ ਜਿਵੇਂ ਕਿਹਾ ਵੀ ਦੋ ਦੋ ਹਜ਼ਾਰ ਚੌਵੀ ਜਿਹੜਾ ਵਾ ਉੱਨੀ ਸੌ ਸਤਾਨਵੇਂ ਨਹੀਂ ਹੈ। ਸੋ ਤੁਹਾਨੂੰ ਇਹ ਜਿਹੜੀਆਂ ਹੁਣ ਦੀਆਂ ਹਕੀਕਤ ਆ, ਮੌਜੂਦਾ ਹਕੀਕਤ, ਨਵੀਂ ਹਕੀਕਤ ਆ, ਇਹਨੂੰ ਪਹਿਚਾਨਣਾ ਪਊਗਾ। ਜੇ ਤੁਸੀਂ ਨਹੀਂ ਪਹਿਚਾਨੋਗੇ ਇਸ ਨਵੀਂ ਹਕੀਕਤ ਨੂੰ ਤੇ ਤੁਸੀਂ ਇਸ ਵੇਲੇ ਹਾਸ਼ੀਏ ਤੇ ਆਏ ਹੋਏ ਜੇ, ਇੱਥੋਂ ਮੁੜ ਸੁਰਜੀਤ ਹੋਣ ਦੀ ਬਜਾਏ ਤੁਸੀਂ ਬਰਬਾਦੀ ਵੱਲ ਵੱਧ ਸਕਦੇ ਜੇ, ਖਾਤਮੇ ਵੱਲ ਵੱਧ ਸਕਦੇ ਜੇ। ਸੋ ਇਸ ਕਰਕੇ ਨਵੀਂ ਹਕੀਕਤ ਨੂੰ ਪਹਿਚਾਨਣ ਦੀ ਲੋੜ ਹੈ।